SAHIL।
ਹਾਂਜੀ ਮੰਮੀ।
ਇੱਥੇ ਵਿਹਲਾ ਬੈਠਾ ਏ, ਅੱਜ ਛੁੱਟੀ ਆ, ਕੋਈ ਕੰਮ ਹੀ ਕਰ ਲਾ ਹਾਂ।
ਉਹ ਮੰਮੀ, ਤੁਹਾਨੂੰ ਪਤਾ ਮਸਾਂ ਤੇ ਇੱਕ ਛੁੱਟੀ ਆਉਂਦੀ ਆ।
ਹਾਂ।
ਤਾਂਹੀਓ ਅੱਜ ਮੇਰਾ ਦਿਲ ਕੀਤਾ ਮੈਂ ਰੈਸਟ ਕਰਾਂ।
ਰੈਸਟ ਕੀ ਕਰਨੀ ਪੁੱਤ, ਆ ਪੱਖੇ ਵੇਖ ਕਿੰਨੇ ਗੰਦੇ ਹੋਏ ਹੁੰਦੇ ਆ। ਮੇਰੇ ਕੋਲ ਤਾਂ ਹੁਣ ਚੜ੍ਹਿਆ ਨਹੀਂ ਜਾਂਦਾ। ਜਿੰਨਾ ਚਿਰ ਅੰਦਰ ਸਰੀਰ ਵੀ ਪਤਲਾ ਸੀ, ਕੰਮ ਕਰ ਸਕੀਦਾ ਸੀ, ਬਥੇਰਾ ਕੰਮ ਕਰ ਛੱਡਿਆ, ਪੱਖਿਆਂ ਦੇ ਮਾਸਾ ਕਿਤੇ ਘੱਟਾ ਜੰਮਣ ਨਹੀਂ ਸੀ ਦੇਈਦਾ। ਤੇ ਹੁਣ ਵੇਖ ਲਾ, ਆ ਤਰਲੇ ਮਾਰਦੀ ਰਹਿੰਦੀ ਮੈਂ, ਕਦੀ ਕਿਸੇ ਨੂੰ ਕਦੀ ਰੁਪਈਏ 50 ਲੈ ਲਓ, ਮੇਰੇ ਪੱਖੇ ਸਾਫ਼ ਕਰ ਦਿਓ, ਕਦੀ ਕਿਸੇ ਨੂੰ ਕਹਿ ਦਿੰਦੀ।
ਮੰਮੀ, ਤੁਸੀਂ ਕਿਸੇ ਹੋਰ ਨੂੰ ਕਹਿ ਲਓ, ਤੁਹਾਨੂੰ ਪਤਾ ਤੇ ਆ ਪੂਰਾ ਹਫ਼ਤਾ ਮੈਂ ਕਿੰਨਾ ਬਿਜ਼ੀ ਹੁੰਨਾ ਵਾਂ, ਇੰਨਾ ਵਰਕ ਪ੍ਰੈਸ਼ਰ ਹੁੰਦਾ ਮੇਰੇ ਤੇ, ਤਾਂ ਇੱਕ ਦਿਨ ਜਿਹੜੀ ਆ ਰੈਸਟ ਦਾ ਵਾ, ਉਹਦੇ ਵਿੱਚ ਹੀ ਮੈਂ ਆਹ ਕੰਮ ਕਰਾਂ?
ਪੁੱਤਰ, ਤੁਸੀਂ ਤੇ ਬੜੇ ਮੂੰਹ ਜੇ ਪੋਲੇ ਜੇ ਨਾਲ ਕਹਿ ਦਿੱਤਾ, ਅਖੇ ਪੂਰਾ ਹਫ਼ਤਾ ਮੈਂ ਅਖੇ ਬਿਜ਼ੀ ਹੁੰਨਾ ਤੇ ਇੱਕ ਦਿਨ ਰੈਸਟ ਹੁੰਦਾ। ਤੇ ਸਾਡਾ ਹਾਲ ਵੇਖ, ਆਪਾਂ ਤਾਂ ਵਿਹਲੇ ਹੁੰਦੇ ਨਾ 365 ਦਿਨ, ਆਪਾਂ ਨਹੀਂ ਵਿਹਲੀਆਂ ਹੁੰਦੀਆਂ, ਕੰਮ ਕਾਰ ਕਰਦੇ ਰਹੀਦਾ। ਸਰਕਾਰ ਨੂੰ ਚਾਹੀਦਾ ਇੱਕ ਦਿਨ ਸਾਨੂੰ ਵੀ ਕਿਤੇ ਛੁੱਟੀ ਦੇ ਦਿਆ ਕਰਨ। ਸਾਨੂੰ ਕੀ ਆ, ਸਾਨੂੰ ਕਦੀ ਛੁੱਟੀ ਨਹੀਂ ਮਿਲਦੀ, ਆਪਾਂ ਤੇ ਆਪਣੇ ਕੰਮਾਂ ਕਾਰਾਂ 'ਚ ਹੀ ਲੱਗੇ ਰਹਿੰਦੇ ਆਂ। ਉੱਠ ਜਾ, ਕੋਈ ਕੰਮ ਕਰ ਲਾ।
ਚਲੋ ਮੰਮੀ, ਏਦਾਂ ਕਰੋ, ਮੈਨੂੰ ਰੋਟੀ ਦੇ ਦਿਓ ਤੇ ਫਿਰ ਤੁਸੀਂ ਜਿਹੜਾ ਕੰਮ ਕਹੋਗੇ ਨਾ ਘਰ ਦਾ, ਮੈਂ ਉਹ ਕਰ ਦਾਂਗਾ।
ਜਿਹੜਾ ਕੰਮ ਕਹੋਗੇ। ਰੋਟੀ ਤੇ ਲੱਗੀ ਬਣਾਉਣ, ਆਲੂ ਉਬਾਲ ਲਏ ਮੈਂ।
ਆਲੂ ਵਾਲੀ ਰੋਟੀ ਬਣਾਉਣ ਲੱਗੇ?
ਆਹੋ, ਆਲੂ ਵਾਲੀ। ਮੈਂ ਕਿਹਾ ਚੱਲ ਛੁੱਟੀ ਆ, ਆਲੂ ਵਾਲੀ ਰੋਟੀ ਖਾ ਲੈ। ਉਸ ਤਰ੍ਹਾਂ ਤੁਸੀਂ ਪੂਰਾ ਹਫ਼ਤਾ ਤੈਨੂੰ ਭੱਜ ਨੱਠ ਪਈ ਰਹਿੰਦੀ ਆ ਕਿ ਬਸ ਦਵਾ ਦਵ ਜਾਨਾ, ਰੋਟੀ ਫੜਦਾ, ਮੂੰਹ 'ਚ ਪਾਨਾ ਤੇ ਚਲੇ ਜਾਨਾ। ਉੱਥੇ ਦਫ਼ਤਰ ਵਿੱਚ ਵੀ ਜਾ ਕੇ ਤੇ ਰੋਟੀ ਠੰਡੀ ਖਾਨਾ, ਕਿਹੜੀ ਗਰਮ ਖਾਨਾ?
ਤੇ ਦਹੀਂ ਹੈਗਾ ਕਿ ਮੈਂ ਲੈ ਕੇ ਆਵਾਂ?
ਨਹੀਂ, ਦਹੀਂ ਤਾਂ ਮੈਂ ਘਰੇ ਹੀ ਜਮਾ ਲਿਆ, ਦਹੀਂ ਜਾਗ ਲਾ ਲਈ ਸੀ ਰਾਤੀ ਮੈਂ। ਚੱਲ ਫਿਰ ਮੈਂ ਵੇਖਾਂ ਫਿਰ, ਹੈਂ।
ਹਾਂ, ਛੇਤੀ ਬਣਾ ਦਿਓ ਫਿਰ।
ਆਹੋ, ਲੱਗੀ ਭਰਾਵਾ, ਦੋ ਹੀ ਮੇਰੇ ਹੱਥ ਆ, ਛੇਤੀ ਚਾਰ ਹੱਥ ਥੋੜਾ ਐ ਕਰਕੇ ਚਲਾ ਲਵਾਂ ਮੈਂ, ਇਹ ਦੰਦੀਆਂ ਕੱਢਦਾ, ਛੇਤੀ ਬਣਾ ਲਾਂ ਮੈਂ।
ਮੰਮੀ, ਬਣਾਓ ਛੇਤੀ।
ਉਹ ਪੁੱਤ, ਜਿੰਨਾ ਟਾਈਮ ਲੱਗਣਾ, ਓਨਾ ਹੀ ਲੱਗਣਾ ਏ।
ਤਾਂ ਮੰਮੀ, ਤੁਸੀਂ ਬੋਲਦੇ ਹੀ ਬੜਾ ਜੇ। ਜੇ ਕਿਤੇ ਤੁਸੀਂ ਇੰਨਾ ਹੀ ਕੰਮ ਕਰ ਲਓ ਨਾ, ਓਨਾ ਟਾਈਮ ਬਚ ਜੇ।
ਤੇ ਤੇਰਾ ਕੀ ਮਤਲਬ, ਹੱਥਾਂ ਦੀ ਜਗ੍ਹਾ ਜ਼ਬਾਨ ਚਲਾਵਾਂ ਮੈਂ? ਗੱਲਾਂ ਮਾਰਦਾ ਤੂੰ।
ਚਲੋ ਜਾਓ, ਬਣਾਓ।
ਹਾਂ, ਤੇ ਆ ਕੇ ਮੈਂ ਆਵਾਜ਼ ਦੇਈ ਜਾਵਾਂਗੀ ਤੇ ਰੋਟੀ ਫੜੀ ਜਾਵੀਂ, ਚੰਗਾ?
ਉਹ ਮਹਾਰਾਜ ਠੀਕ ਆ, ਹੁਣ ਬਣਾ ਵੀ ਲਓ ਰੋਟੀ, ਕਿ ਗੱਲਾਂ ਹੀ ਕਰੀ ਜਾਣੀਆਂ ਵਾ?
ਆਹੋ, ਲੱਗੀ ਲੱਗੀ ਵੇਖਣਾ, ਪਹਿਲਾਂ ਜਿਹੜੀ ਸਬਜ਼ੀ ਬਣਾਈ ਉਹਨੂੰ ਤਾਂ ਵੇਖਾਂ। ਬੱਚਿਆਂ ਦਾ ਵੀ ਦਿਮਾਗ ਖਰਾਬ ਹੋ ਗਿਆ। ਆਖੇ ਹੁਣ ਜਿਹੜੇ ਕਾਲੇ ਛੋਲੇ ਬਣਾਏ, ਉਹਨਾਂ ਦਾ ਮੈਂ ਕੀ ਕਰਾਂ? ਚਲ, ਕੋਈ ਗੱਲ ਨਹੀਂ, ਨਿਆਣੇ ਆ, ਦੇ ਹੀ ਦੇਣੀ ਆ ਇਹਨਾਂ ਨੂੰ। ਕੰਮ ਤੇ ਕੋਈ ਇਹਨਾਂ ਨੇ ਕਰਨਾ ਨਹੀਂ ਹੁੰਦਾ। ਹੁਣ ਕਿਹਦਾ ਫੋਨ ਆ ਗਿਆ ਏ? ਨੇਹਾ ਦਾ ਫੋਨ। ਹੈਲੋ, ਹਾਂ ਪੁੱਤਰ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਬਸ ਠੀਕ ਆ। ਹੋਰ ਤੂੰ ਸੁਣਾ? ਠੀਕ ਆ। ਆਹੋ, ਕੱਲ੍ਹ ਵੋਟਾਂ ਸੀ ਨਾ, SAHIL ਪਾ ਕੇ ਆਇਆ, ਪਹਿਲੀ ਵਾਰੀ ਪਾ ਕੇ ਆਇਆ। ਆਹੋ, ਮਿਲਿਆ, ਉਹਨਾਂ ਨੇ ਸਰਟੀਫਿਕੇਟ ਦਿੱਤਾ ਈ। ਹਾਂ, ਹੋਰ ਸੁਣਾ ਤੂੰ? ਕੁਝ ਨਹੀਂ, ਛੁੱਟੀ ਹੈਗੀ ਆ, ਬੈਠਾ, ਹੋਰ ਉਹਨੇ ਕੀ ਕਰਨਾ। ਰਾਤੀ ਪਹਿਲਾਂ ਕਹਿੰਦਾ ਚਨੇ ਬਣਾਓ, ਉਹ ਭਿਉਂ ਲਏ, ਮੈਂ ਸਵੇਰੇ ਤੜਕਾ ਲਾ ਲਿਆ ਤੇ ਬਾਅਦ ਚ ਫਿਰ ਮੈਂ ਆਪ ਹੀ ਸੋਚਿਆ, ਮੈਂ ਕਿਹਾ ਚੱਲ ਆਲੂ ਵਾਲੇ ਪਰੌਂਠੇ ਬਣਾ ਦੇਣੀ ਉਹਨਾਂ ਨੂੰ। ਕੁਝ ਨਹੀਂ, ਘਰੇ ਵਿਹਲਾ ਕਿੱਥੇ ਜਾਂਦਾ। ਅੱਛਾ, ਗੱਲ ਕਰਨੀ ਆ? ਇੱਕ ਮਿੰਟ, ਤੂੰ ਵੀਰੇ ਦੇ ਫੋਨ ਤੇ ਆਪ ਹੀ ਫੋਨ ਕਰਨਾ ਨਾ। ਚੁੱਕਦਾ ਨਹੀਂ? ਅੱਛਾ, ਮੈਂ ਕਰਵਾਨੀ ਤੇਰੀ ਗੱਲ, ਕਰਵਾਨੀ। ਹਾਂ, ਇੱਕ ਮਿੰਟ, ਇੱਕ ਮਿੰਟ ਬਸ। ਆ ਵਿਹਲਾ ਹੀ ਹੈ ਤੇ। ਹਾਂ, ਇੱਕ ਮਿੰਟ ਆ, ਤੇਰੀ ਗੱਲ ਕਰ ਲੈ। ਆ ਲੈ।
ਨਹੀਂ ਕਰਨੀ ਗੱਲ।
ਹੈਲੋ। ਹਾਂ ਨੇਹਾ, ਮੈਨੂੰ ਇੰਜ ਲੱਗਾ ਕਿ ਉਹ ਇੱਥੇ ਡਰਾਇੰਗ ਰੂਮ 'ਚ ਹੀ ਬੈਠਾ ਹੈ। ਉਹ ਪਰ ਕਿਤੇ ਮੈਂ ਵੇਖਿਆ ਬਾਹਰ ਕਿਤੇ ਗਿਆ, ਮੈਂ ਸਾਰੇ ਕਮਰਿਆਂ 'ਚ ਝਾਤੀ ਮਾਰੀ ਹੈ। ਹਾਂ, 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 ਹਾਂ। ਨਹੀਂ, ਨਹੀਂ ਪੁੱਤ, ਜਾਣ ਕੇ ਕਿਉਂ ਕਰਦਾ ਹੈ? ਇਸ ਤਰ੍ਹਾਂ ਥੋੜਾ ਕੋਈ ਗੱਲ ਆ। ਦੱਸ, ਤੇਰੇ ਨਾਲ ਕਿਹੜੀ ਗੱਲੋਂ ਨਾਰਾਜ਼ ਹੋਣਾ? ਭੈਣਾਂ ਨਾਲ ਵੀ ਕਦੀ ਭਰਾ ਨਾਰਾਜ਼ ਹੋਏ ਆ? ਪਾਗਲ ਜੀ ਨਾ ਹੋਵੇ ਤਾਂ। ਤੂੰ ਆ ਜਾ ਸਗੋਂ ਦੋ ਚਾਰ ਦਿਨ। ਚੱਲ ਠੀਕ ਹੈ, ਚੱਲ ਠੀਕ ਹੈ, ਓਕੇ, ਓਕੇ ਬੇਟਾ, ਓਕੇ। ਹਾਂ, ਠੀਕ ਹੈ, ਠੀਕ ਹੈ, ਬਿਲਕੁਲ ਠੀਕ ਹੈ, ਓਕੇ। ਓਏ SAHIL, SAHIL, ਇੱਧਰ ਆ ਜਰਾ ਕੁ।
ਕੀ ਆ?
ਤੈਨੂੰ ਕੀ ਆ ਤੇ ਕੀ ਲੱਗਦਾ, ਇੱਧਰ ਆ ਜਰਾ ਕੁ। ਇੱਥੇ ਬਹਿ। ਤੂੰ ਭੈਣ ਨਾਲ ਫੋਨ ਤੇ ਗੱਲ ਕਿਉਂ ਨਹੀਂ ਕੀਤੀ?
ਉਹ ਮੇਰੇ ਕੋਲ ਟਾਈਮ ਹੈਗਾ ਗੱਲ ਕਰਨ ਦਾ।
ਟਾਈਮ ਨਹੀਂ ਹੈਗਾ? ਇੱਥੇ ਵਿਹਲਾ ਗੇਮਾਂ ਖੇਡਣ ਡਿਆ ਤੇ ਭੈਣ ਨਾਲ ਕਿਉਂ ਨਹੀਂ ਗੱਲ ਕਰ ਸਕਦਾ?
ਉਹ ਕੀ ਗੱਲ ਕਰਾਂ ਮੈਂ? ਉਹਦੇ ਕੋਲ ਇੱਕੋ ਤਾਂ ਗੱਲ ਹੁੰਦੀ ਆ।
ਇੱਕੋ ਗੱਲ ਹੁੰਦੀ ਆ? SAHIL, ਤੂੰ ਪਹਿਲਾਂ ਵੇਲਾ ਕਿੰਨਾ ਆਪਣੀ ਭੈਣ ਨਾਲ ਗੱਲਾਂ ਕਰਦਾ ਹੁੰਦਾ ਸੀ, ਤੇ ਹੁਣ ਜਦੋਂ ਦਾ ਤੂੰ ਨੌਕਰੀ ਲੱਗ ਗਿਆ, ਉਹਦੇ ਨਾਲ ਤੂੰ ਗੱਲ ਹੀ ਨਹੀਂ ਕਰਦਾ।
ਉਹ ਮੰਮੀ, ਤੁਹਾਨੂੰ ਪਤਾ ਵਾ ਮੇਰੇ ਦਿਮਾਗ ਤੇ ਕੰਮ ਦਾ ਇੰਨਾ ਪ੍ਰੈਸ਼ਰ ਆ, ਮੇਰੇ ਕੋਲ ਨਹੀਂ ਆ ਫਾਲਤੂ ਗੱਲਾਂ ਵਾਸਤੇ ਟਾਈਮ ਹੈਗਾ।
ਫਾਲਤੂ ਗੱਲਾਂ?
ਇੱਕੋ ਹੀ ਉਹਨੇ ਗੱਲ ਕਰਨੀ ਹੁੰਦੀ ਆ, ਆ ਜਾਓ, ਆ ਜਾਓ, ਤੇਰੇ ਜੀਜਾ ਜੀ ਪੁੱਛਦੇ ਆ, ਤੂੰ ਸਾਡੇ ਘਰੇ ਨਹੀਂ ਆਉਣਾ, ਤੇਰੇ ਕੋਲ ਹੁਣ ਟਾਈਮ ਨਹੀਂ ਹੈਗਾ। ਤਾਂ ਹੁਣ ਕੀ ਗੱਲ ਆ, ਮੈਂ ਆਹੀ ਰਿਸ਼ਤੇਦਾਰੀਆਂ ਵੇਖਦਾ ਰਵਾਂ? ਮੈਂ ਆਪਣਾ ਕੰਮ ਨਾ ਵੇਖਾਂ?
ਤੇਰੇ ਕੋਲ ਤਾਂ ਟਾਈਮ ਹੁੰਦਾ ਸੀ ਜਦੋਂ ਤੇਰੀ ਮਦਦ ਕਰਦੀ ਹੁੰਦੀ ਸੀ।
ਤੇ ਮੰਮੀ, ਮਦਦ ਕੀਤਾ ਕੋਈ ਅਹਿਸਾਨ ਥੋੜੀ ਕੀਤਾ ਵਾ।
ਅੱਛਾ, ਉਹਨੇ ਅਹਿਸਾਨ ਨਹੀਂ ਕੀਤਾ ਤੇ ਤੂੰ?
ਇਹ ਜੇ ਤੂੰ ਅੱਜ ਨੌਕਰੀ ਤੇ ਹੈਗਾ ਨਾ, ਤੇ ਉਹਦੀ ਬਦੌਲਤ ਹੈਗਾ, ਤੈਨੂੰ ਮੈਂ ਦੱਸਾਂ। ਆਪ ਤਾਂ ਤੂੰ ਕੋਈ ਫਾਰਮ ਭਰਦਾ ਨਹੀਂ ਸੀ ਹੁੰਦਾ। ਉਹਨੇ ਆਪਣੇ ਸਹੁਰੇ ਬੈਠੇ ਸਾਰੇ ਤੇਰੇ ਫਾਰਮ ਭਰਦੀ ਰਹੀ ਆ ਤੇ ਰੱਬ ਕੋਲ ਇੰਨੀਆਂ ਸੁੱਖਣਾ ਸੁੱਖਦੀ ਰਹੀ ਆ ਕਿ ਮਾਲਕਾ, ਮੇਰਾ ਇੱਕੋ ਇੱਕ ਭਰਾ ਆ, ਇਹਨੂੰ ਕਿਤੇ ਨੌਕਰੀ ਤੇ ਲਵਾ ਦੇ। ਉਦੋਂ ਤੂੰ ਦਿਨ ਰਾਤ ਫੋਨ ਕਰਦਾ ਹੁੰਦਾ ਸੀ। ਉਦੋਂ ਰਾਤ 12 ਵੀ ਵੱਜੇ ਹੁੰਦੇ ਸੀ ਕਿ ਤੂੰ ਆ ਕੇ ਤੂੰ ਭੈਣ ਨੂੰ ਫੋਨ ਕਰਦਾ ਹੁੰਦਾ ਸੀ, ਭੈਣੇ ਤੂੰ ਠੀਕ ਆ, ਜੀਜਾ ਜੀ ਠੀਕ ਆ? ਅੱਜ ਤੂੰ ਨੌਕਰੀ ਤੇ ਲੱਗ ਗਿਆ, ਤੈਨੂੰ ਪਰਵਾਹ ਹੀ ਨਹੀਂ, ਰਿਸ਼ਤਿਆਂ ਦੀ ਕਦਰ ਹੀ ਨਹੀਂ ਹੈਗੀ। ਇੱਥੇ ਘਰ ਵੀ ਤੇ ਵਿਹਲਾ ਬੈਠਾ ਹੈ ਨਾ। ਜਦੋਂ ਮੈਂ ਤੈਨੂੰ ਕਵਾਂ ਤੂੰ ਜਾ ਭੈਣ ਨੂੰ ਮਿਲ ਆ, ਜਾ ਚਲੇ ਜਾ, ਅਖੇ ਮੈਂ ਜਾਣਾ ਨਹੀਂ, ਮੈਂ ਜਾਣਾ ਨਹੀਂ, ਮੈਂ ਜਾਣਾ ਨਹੀਂ। ਹੁਣ ਕੀ ਹੋ ਗਿਆ? ਭੈਣ ਬਦਲ ਗਈ ਕਿ ਤੂੰ ਬਦਲ ਗਿਆ? ਤੇਰੀ ਨੀਤ ਬਦਲ ਗਈ ਹੈ ਹੁਣ। ਤੂੰ ਚਾਹੁੰਦਾ ਹੀ ਨਹੀਂ ਉਹਦੇ ਕੋਲ ਜਾਣਾ, ਕਿਉਂਕਿ ਤੂੰ ਤਾਂ ਜਿਹੜਾ ਕੰਮ ਚਾਹੁੰਦਾ ਸੀ ਉਹ ਤੈਨੂੰ ਮਿਲ ਗਿਆ, ਨੌਕਰੀ ਮਿਲ ਗਈ ਹੈ। ਜਿਸ ਬੰਦੇ ਨੇ ਤੇਰੇ ਔਖੇ ਵੇਲੇ ਨਹੀਂ ਮਦਦ ਕੀਤੀ ਹੋਵੇ, ਤੂੰ ਉਹਨੂੰ ਭੁੱਲ ਗਿਆ, ਭਾਵੇਂ ਉਹ ਭੈਣ ਹੋਵੇ, ਭਾਵੇਂ ਕੋਈ ਆਂਢ ਗੁਆਂਢ ਹੋਵੇ। ਮੈਨੂੰ ਇਹ ਤੇਰਾ ਕੰਮ ਚੰਗਾ ਨਹੀਂ ਲੱਗਾ। ਇਹ ਵੇਖ ਲਾ, ਦੁੱਖ ਦੇ ਵਿੱਚ ਤੇਰਾ ਉਹਨੇ ਸਾਥ ਦਿੱਤਾ ਤੇ ਅੱਜ ਤੈਨੂੰ ਸੁੱਖ ਦਾ ਵੇਲਾ ਨਾ, ਤੂੰ ਤਾਂ ਉਹਨੂੰ ਇੱਕ ਡੱਬਾ ਵੀ ਨਹੀਂ ਦੇ ਕੇ ਆਇਆ। ਹਜੇ ਨੌਕਰੀ ਨੂੰ ਹਫਤਾ ਆ ਲੱਗੇ ਨੂੰ, ਤੂੰ ਤਾਂ ਹੁਣੇ ਰੰਗ ਵਿਖਾਣੇ ਸ਼ੁਰੂ ਕਰਤੇ। ਜਾ, ਉਹਦਾ ਧੰਨਵਾਦ ਕਰਕੇ ਆ। ਭੈਣ ਨੂੰ ਤੇਰੇ ਕੋਲੋਂ ਕੁਝ ਨਹੀਂ ਚਾਹੀਦਾ। ਉਹਨੇ ਕਿੰਨੀ ਖੁਸ਼ ਹੋ ਜਾਣਾ ਕਿ ਮੇਰਾ ਵੀਰਾ ਮੇਰੇ ਕੋਲ ਆਇਆ। ਸ਼ਦਾਈਆ, ਭੈਣਾਂ ਤਾਂ ਹਮੇਸ਼ਾ ਭਰਾਵਾਂ ਵਾਸਤੇ ਦੁਆਵਾਂ ਹੀ ਮੰਗਦੀਆਂ ਰਹਿੰਦੀਆਂ ਕਿ ਮੇਰੇ ਭਰਾ ਸਦਾ ਖੁਸ਼ ਰਹਿਣ, ਪਰ ਤੂੰ ਵੇਖ ਲਾ। ਜਾ, ਚਲੇ ਜਾ, ਅੱਜ ਹੀ ਉਹਦੇ ਕੋਲ ਚਲ ਜਾ।
ਸਹੀ ਕਹਿੰਦੇ ਮੰਮੀ ਤੁਸੀਂ। ਜਿਹੜੀ ਭੈਣ ਨੇ ਅੱਜ ਮੈਨੂੰ ਇਸ ਮੁਕਾਮ ਤੇ ਪਹੁੰਚਾਇਆ ਵਾ, ਮੈਂ ਉਹਨੂੰ ਹੀ ਭੁੱਲ ਗਿਆ ਵਾਂ। ਤੇ ਕੀ ਗੱਲ, ਉਹਦੇ ਕੋਲ ਟਾਈਮ ਹੁੰਦਾ ਸੀ ਆਪਣੇ ਸਹੁਰਿਆਂ ਨੂੰ ਛੱਡ ਕੇ ਆ ਮੇਰੇ ਵਾਸਤੇ ਫਾਰਮ ਭਰਨ ਦਾ?
ਹਾਂ।
ਤੇ ਸੱਚੀ ਮੰਮੀ, ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ ਆ। ਤੁਸੀਂ ਕੋਈ ਨਹੀਂ, ਟੈਨਸ਼ਨ ਨਾ ਲਓ, ਅੱਜ ਮੈਂ ਫ੍ਰੀ ਆ ਨਾ, ਅੱਜ ਮੈਂ ਆਪ ਜਾਊਂਗਾ ਦੀਦੀ ਘਰੇ।
SAHIL, ਉਹਨੇ ਆਪਣਾ, ਤੈਨੂੰ ਪਤਾ ਕਿੱਡਾ ਵੱਡਾ ਉਹਦਾ ਪਰਿਵਾਰ ਆ। ਉਹਨੇ ਆਪਣੇ ਸੱਸ ਨੂੰ, ਸਹੁਰੇ ਨੂੰ, ਸਾਰਿਆਂ ਨੂੰ ਵੇਖਣਾ, ਆਪਣੇ ਬੱਚੇ ਨੂੰ ਵੇਖਣਾ। ਫਿਰ ਜਦੋਂ ਉਹਦਾ ਟਾਈਮ ਲੱਗਣਾ ਨਾ, ਉਹਨੇ ਰਾਤ ਉੱਠ ਕੇ ਫਾਰਮ ਭਰਨੇ। ਤੇ ਤੇਰੇ ਕੋਲ ਇੱਕ ਐਤਵਾਰ ਦਾ ਟਾਈਮ ਨਹੀਂ ਹੁੰਦਾ, ਉਹਦੇ ਕੋਲ ਕਿਹੜਾ ਟਾਈਮ ਹੁੰਦਾ?
ਸਹੀ ਕਿਹਾ ਮੰਮੀ ਤੁਸੀਂ। ਮੈਂ ਮੰਮੀ ਹੁਣੇ ਭੈਣ ਦੇ ਨਾਲ ਗੱਲ ਕਰਦਾ ਵਾਂ ਤੇ ਆਪਾਂ ਸ਼ਾਮੀ ਨਾ ਉਹਨਾਂ ਦੇ ਵੱਲ ਚੱਲਦੇ ਹਾਂ।
ਜਾ, ਠੀਕ ਹੈ।
ਮੈਂ ਕਰਦਾ ਹੁਣੇ ਗੱਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ? ਅੱਜ ਇੱਕ ਛੋਟੀ ਜਿਹੀ ਸਟੋਰੀ ਬਣਾਈ ਆ ਭੈਣ ਭਰਾਵਾਂ ਦੇ ਰਿਸ਼ਤੇ ਨੂੰ ਲੈ ਕੇ। ਵੇਖੋ, ਇਹ ਸਿਰਫ ਭੈਣ ਭਰਾਵਾਂ ਦੇ ਰਿਸ਼ਤੇ ਨੂੰ ਲੈ ਕੇ ਆਪਾਂ ਕਹਿੰਦੇ, ਇਹਦੇ 'ਚ ਕੋਈ ਵੀ ਹੋ ਸਕਦਾ ਹੈ। ਦੁੱਖ ਦੇ ਟਾਈਮ 'ਚ ਜਿਸ ਇਨਸਾਨ ਨੇ ਤੁਹਾਡੀ ਮਦਦ ਕੀਤੀ ਹੋਵੇ ਨਾ, ਜਦੋਂ ਤੁਹਾਡੇ ਕੋਲ ਸੁੱਖ ਹੋ ਜਾਂਦਾ, ਤੁਸੀਂ ਸਭ ਨਾਲੋਂ ਪਹਿਲਾਂ ਉਸ ਇਨਸਾਨ ਨੂੰ ਭੁੱਲਦੇ ਜੇ। ਪਰ ਕਦੀ ਇਹ ਗਲਤੀ ਨਾ ਕੱਢੋ, ਜਦੋਂ ਤੁਸੀਂ ਉਸ ਇਨਸਾਨ ਨੂੰ ਭੁੱਲਦੇ ਜੇ ਨਾ, ਸਭ ਨਾਲੋਂ ਵੱਧ ਦੁੱਖ ਉਹਨੂੰ ਲੱਗਦਾ ਹੈ। ਇੱਕ ਕਹਾਣੀ ਹੈਗੀ ਨਾ ਕਿ ਜਦੋਂ ਅੰਨ੍ਹੇ ਨੂੰ ਅੱਖਾਂ ਮਿਲ ਜਾਂਦੀਆਂ ਤੇ ਸਾਰਿਆਂ ਨਾਲੋਂ ਪਹਿਲਾਂ ਜਿਹੜੀ ਸਾਰੀ ਉਮਰ ਉਸ ਸੋਟੀ ਨੇ ਉਹਦਾ ਸਾਥ ਦਿੱਤਾ ਹੁੰਦਾ ਨਾ, ਉਹ ਸੋਟੀ ਨੂੰ ਪਹਿਲਾਂ ਥੱਲੇ ਸੁੱਟਦਾ।
ਤੇ ਐਸੇ ਤਰ੍ਹਾਂ ਤੁਸੀਂ ਜੇ ਜਿੰਨਾ ਚਿਰ ਤੁਹਾਡਾ ਆਪਣਾ ਮਤਲਬ ਆ, ਭਾਵੇਂ ਭੈਣ ਭਰਾਵਾਂ ਨਾਲ, ਭਾਵੇਂ ਆਂਢ ਗੁਆਂਢ ਨਾਲ, ਭਾਵੇਂ ਯਾਰਾਂ ਦੋਸਤਾਂ ਨਾਲ, ਓਨਾ ਚਿਰ ਤੁਸੀਂ ਉਹਨਾਂ ਨਾਲ ਬੜੀ ਜੀ ਹਜ਼ੂਰੀ ਕਰਦੇ ਜੇ। ਜਦੋਂ ਤੁਸੀਂ ਕਾਮਯਾਬ ਹੋ ਜਾਂਦੇ ਜੇ ਜਾਂ ਕਿਸੇ ਵੀ ਚੀਜ਼ ਵਿੱਚ ਤੁਹਾਨੂੰ ਉਹ ਚੀਜ਼ ਤੇ ਤੁਸੀਂ ਪਹੁੰਚ ਜਾਂਦੇ, ਟਾਰਗੇਟ ਤੁਹਾਡਾ ਅਚੀਵ ਹੋ ਜਾਂਦਾ, ਫਿਰ ਤੁਸੀਂ ਉਹ ਚੀਜ਼ ਨੂੰ ਭੁੱਲ ਜਾਂਦੇ ਜੇ। ਤੇ ਇਸ ਤਰ੍ਹਾਂ ਨਾ ਕਰਿਆ ਕਰੋ। ਇਹ ਜੇ ਤੁਹਾਡੀ ਭੈਣ ਨੇ ਤੁਹਾਡੇ ਵਾਸਤੇ ਦੁਆਵਾਂ ਮੰਗੀਆਂ ਜਾਂ ਆਂਢ ਗੁਆਂਢ ਨੇ ਕਿਸੇ ਨੇ ਵੀ ਤੁਹਾਡੇ ਵਾਸਤੇ ਦੁਆਵਾਂ ਮੰਗੀਆਂ ਕਿ ਤੁਸੀਂ ਉਸ ਮਕਾਮ ਤੱਕ ਪਹੁੰਚੋ, ਤੁਹਾਨੂੰ ਨੌਕਰੀ ਮਿਲੇ, ਤੇ ਤੁਸੀਂ ਉਦੋਂ ਉਹਨੂੰ ਭੁੱਲ ਜਾਓ ਨਾ, ਤੇ ਇਹ ਬਹੁਤੀ ਵਧੀਆ ਗੱਲ ਨਹੀਂ ਹੈਗੀ। ਪਲੀਜ਼ ਇਸ ਤਰ੍ਹਾਂ ਨਾ ਕਰਿਆ ਕਰੋ। ਸਗੋਂ ਜਿਸ ਸਮੇਂ ਉਹਨੇ ਤੁਹਾਡੀ ਬਾਂਹ ਫੜੀ ਹੋਵੇ ਤੇ ਸਾਰਿਆਂ ਨਾਲੋਂ ਪਹਿਲਾਂ ਉਹਨੂੰ ਯਾਦ ਰੱਖਿਆ ਕਰੋ। ਠੀਕ ਹੈ ਜੀ, thank you so much ਜੀ।